ਤੁਸੀਂ ਦੇਖ ਰਹੇ ਹੋ ਜੀ Border Bhatti News, ਮਾਇਆ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਇਹ ਜਲੰਧਰ ਦੇ ਲਾਗੇ ਪਿੰਡ ਆਦਮਪੁਰ ਹੈ ਜੀ, ਜਿੱਥੇ ਕਿ ਅੱਜ ਰਿਪੋਰਟਰ ਐਸੋਸੀਏਸ਼ਨ ਦੀ ਜਿਹੜੀ ਚੋਣ ਕੀਤੀ ਗਈ ਹੈ। ਚੋਣ ਕਿੰਨਾ ਕਿੰਨਾ ਦੀ ਹੋਈ ਆ, ਆਓ ਤੁਹਾਨੂੰ ਦਿਖਾਉਂਦੇ ਆ ਅੱਜ ਦੀਆਂ ਝਲਕੀਆਂ। ਇਸੇ ਤਰ੍ਹਾਂ ਬਣੇ ਰਹੋ ਮੋਰਾ ਭੱਟੀ ਦੇ ਨਾਲ, ਵਿਸ਼ੇਸ਼ ਰਿਪੋਰਟ ਲੈ ਕੇ ਆਉਂਦੇ ਹਾਂ।
ਇਹ ਦੱਸਣ ਦੇ ਵਿੱਚ ਕਿ ਜਿੱਥੇ ਕੇਂਦਰ ਨਾਲ ਬੜੇ ਸਾਲਾਂ ਤੋਂ ਜੁੜੇ ਆ, ਉੱਥੇ ਇਹਨਾਂ ਨੇ ਜਰਨਲਿਜ਼ਮ 'ਚ ਪੀ ਐਚ ਡੀ ਕੀਤੀ ਆ ਤੇ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਸਾਡੀ ਪੂਰੀ ਟੀਮ ਡਾਕਟਰ ਅੱਜ ਡਾਕਟਰ ਬਣ ਗਏ। ਡਾਕਟਰ ਕੁਲਵਿੰਦਰ ਮਹੇ ਨੂੰ ਧੰਨਵਾਦ। ਫਿਰ ਫਸਾਤਾ।
ਥੋੜੇ ਪਿੱਛੇ।
ਧੰਨਵਾਦ ਜੀ, ਧੰਨਵਾਦ, thank you. Photo ਖਿੱਚੀ ਆ, ਬਾਕੀ ਵੀਡੀਓ ਬਣਾਉਂਦੇ ਆ। ਉਹ ਬੱਲੇ, ਫੋਟੋ ਖਿੱਚੀ ਆ ਸਾਰੇ। ਆਓ ਆਓ, ਇਹ ਮੇਰੇ ਪੁਰਾਣੇ ਬਹੁਤ ਮਿੱਤਰ ਜੁੜੇ ਆ। ਤਾਂ ਵਿਪਨ ਸੋਨੀ ਜੀ ਅੱਜ ਤੋਂ ਸਾਡੇ ਜਿਹੜੇ ਕਨਵੀਨਰ ਆ, ਇਹਨਾਂ ਦੀ ਰੈੱਡ ਫਲੈਗ ਦਾ ਟੌਰ ਬਣ ਜਾਣਾ, ਪਤਾ ਲੱਗੇ ਕੇਜਰੀਵਾਲ ਸਾਹਿਬ ਸਾਡੇ ਆ। ਹੈ ਇਹ ਰਿਪੋਰਟਰ ਐਸੋਸੀਏਸ਼ਨ ਦੀ ਬੜੀ ਦੇਣ ਆ।
ਜੀ ਭਾਜੀ, ਅੱਜ ਤੁਹਾਨੂੰ ਚੌਥੀ ਵਾਰ ਰਿਪੋਰਟਰ ਐਸੋਸੀਏਸ਼ਨ ਦਾ ਜਿਹੜਾ ਪ੍ਰਧਾਨ ਚੁਣਿਆ ਗਿਆ ਜੀ, ਉਸ ਬਾਰੇ।
ਅੱਜ ਰਿਪੋਰਟਰ ਐਸੋਸੀਏਸ਼ਨ ਵੱਲੋਂ ਅੱਜ ਚੌਥੀ ਵਾਰੀ ਜਿਹੜੀ ਇਹ ਸੇਵਾ ਦਿੱਤੀ ਆ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਤੇ ਅੱਜ ਇੱਕ ਬ- ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਜਿਹੜੀ ਰਿਪੋਰਟਰ ਐਸੋਸੀਏਸ਼ਨ ਦੀ ਪੰਜਾਬ ਦੀ ਟੀਮ ਬਣੀ ਆ ਨਾ, ਸਾਰੇ ਵੈਲ ਐਜੂਕੇਟਡ ਆ ਸਾਰੇ, ਜਿਹਦੇ ਵਿੱਚ ਇਸ ਵਕਤ ਮੇਰੇ ਨਾਲ ਡਾਕਟਰ ਕੁਲਵਿੰਦਰ ਮਹੇ, ਜੋ ਕਿ ਸਾਡੇ ਚੇਅਰਮੈਨ ਆ, ਉਹ ਪੀ ਐਚ ਡੀ ਜਰਨਲਿਜ਼ਮ, ਸੰਧੂ ਸਾਹਿਬ ਸਾਡੇ ਹੋ ਗਏ ਤੇ ਸਾਡੇ ਸੋਨੀ ਸਾਹਿਬ ਹੋ ਗਏ ਕਨਵੀਨਰ, ਲੱਕੀ ਭਾਜੀ ਹੋ ਗਏ, ਸੋਨੀ ਸਾਹਿਬ ਹੋ ਗਏ, ਸਾਡੇ ਜਸਪਾਲ ਭਾਜੀ, ਹਰਵਿੰਦਰ ਜੀ ਹੋ ਗਏ ਸਾਡੇ ਪਿੱਛੇ ਤੇ ਸੁਖਵਿੰਦਰ ਜੀ ਹੋ ਗਏ, ਲਖਵਿੰਦਰ ਜੀ ਹੋ ਗਏ, ਕੰਗ ਹੋ ਗਏ ਜੀ ਤੇ ਸਾਡੇ ਨੀਰਜ ਜੀ ਆਦਮਪੁਰ ਤੋਂ ਹੋ ਗਏ ਤੇ ਬਾਕੀ ਟੀਮ ਆ। ਲੁਧਿਆਣੇ ਤੋਂ ਅੱਜ ਅਸੀਂ ਪ੍ਰਧਾਨਗੀ ਦੀ ਚੋਣ ਕੀਤੀ ਆ। ਹੁਸ਼ਿਆਰਪੁਰ ਤੋਂ ਡਾਕਟਰ ਸਾਹਿਬ ਹੁਸ਼ਿਆਰ ਸਿੰਘ, ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਤੇ ਅਸੀਂ ਇਹ ਅੰਮ੍ਰਿਤਸਰ ਤੋਂ ਰਣਜੀਤ ਕੰਗ ਉਹਨਾਂ ਨੂੰ ਕੀਤਾ ਤੇ ਬਾਕੀ ਸਾਡੇ ਜਤਿੰਦਰ ਸੋਢੀ, ਜਿਹੜੇ ਕਿ ਜਨਰਲ ਸਕੱਤਰ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਉਲੀਕਣਗੇ ਜਤਿੰਦਰ ਸੋਢੀ, ਜਿਹੜੇ ਸਾਡੇ ਜਨਰਲ ਸਕੱਤਰ ਬਣਾਏ ਗਏ ਆ, ਉਹਦੇ ਹਿਸਾਬ ਨਾਲ ਜਿਹੜੀ ਸਾਡੀ ਪੰਜਾਬ ਦੀ ਟੀਮ ਆ, ਉਹ ਪੰਜਾਬ ਦੇ ਵਿੱਚ ਜਾ ਕੇ ਪੱਤਰਕਾਰਾਂ ਨੂੰ ਮਿਲਾਂਗੇ ਅਸੀਂ, ਕਿਉਂਕਿ ਸਾਡਾ ਕੋਈ ਵੀ ਮਕਸਦ ਇਹ ਨਹੀਂ, ਜਿੰਨੀਆਂ ਵੀ ਪੰਜਾਬ ਦੀਆਂ ਸਭਾਵਾਂ ਕੰਮ ਕਰ ਰਹੀਆਂ ਆ ਉਹ ਵਧਾਈ ਦੇ ਪਾਤਰ ਆ ਕਿ ਜਿੰਨੇ ਵੀ ਦੀਵੇ ਜਗਣ ਉਨੀ ਰੋਸ਼ਨੀ ਜ਼ਿਆਦਾ ਹੁੰਦੀ ਆ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਪੱਤਰਕਾਰ ਦੀਆਂ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਆਪਾਂ ਜੋ ਸਤਿਕਾਰ ਲੋਕਤੰਤਰ ਦਾ ਚੌਥਾ ਥੰਮ੍ਹ ਜਿਹੜਾ ਪੱਤਰਕਾਰ ਜਰਨਲਿਜ਼ਮ ਆ, ਉਹਦੀ ਉਹਦੀ ਕਦਰਾਂ ਕੀਮਤਾਂ ਨੂੰ ਬਹਾਲ ਕਰੀਏ। ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਜ਼ੋਰ ਲਾਈਏ ਤੇ ਅਸੀਂ ਜਿੱਦਾਂ ਵੀ ਸਾਨੂੰ ਸਾਡੀ ਟੀਮ ਕਹੂਗੀ, ਕਨਵੀਨਰ ਸਾਹਿਬ ਸਾਡੇ ਸੋਨੀ ਸਾਹਿਬ ਜਾਂ ਚੇਅਰਮੈਨ ਡਾਕਟਰ ਕੁਲਵਿੰਦਰ ਮਹੇ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜੋ ਵੀ ਸਾਨੂੰ ਸੇਵਾ ਲਾਉਣਗੇ, ਅਸੀਂ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਅਸੀਂ ਜਾਵਾਂਗੇ।
ਕੁਝ ਮੱਛੀਆਂ ਜਿਹੜੀਆਂ ਨੇ ਤਲਾਬ ਨੂੰ ਖਰਾਬ ਕਰ ਰਹੀਆਂ ਨੇ, ਸ਼ਾਰਟ ਕਰ।
ਇਹ ਬੜਾ ਔਖਾ ਜਿਹਾ ਸਵਾਲ ਪੁੱਛ ਲਿਆ ਜੀ ਤੁਸੀਂ। ਐਕਚੁਅਲੀ ਕੁਛ ਮੈਂ ਕਹਿੰਦਾ ਕਿ ਕੁਛ ਪੱਤਰਕਾਰ, ਮੈਂ ਤਾਂ ਪੰਜਾਬ ਸਰਕਾਰ ਨੂੰ ਇਹੀ ਕਹਿੰਦਾ ਕਿ ਉਹਨਾਂ ਦੇ ਕੁਆਲੀਫਿਕੇਸ਼ਨ ਸਰਟੀਫਿਕੇਟ ਜ਼ਰੂਰ ਦੇਖੇ ਜਾਣ, ਬਸ ਹੋਰ ਕੁਛ ਨਹੀਂ। ਸਰਕਾਰ ਨੂੰ ਕਹਿਣਾ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਉਹਨਾਂ ਦੇ ਕੁਆਲੀਫਿਕੇਸ਼ਨ ਸਰਟੀਫਿਕੇਟ ਦੇਖੇ ਜਾਣ। ਸਾਨੂੰ ਇਸ ਗੱਲ ਦੀ ਖੁਸ਼ੀ ਆ ਰਿਪੋਰਟਰ ਐਸੋਸੀਏਸ਼ਨ ਦੀ ਕਿ ਸਾਡੇ 'ਚ P H D, post graduation, graduation, ਸਾਡੇ ਜਿਹੜੇ ਬੋਡੀ ਦੇ ਮੈਂਬਰ ਆ ਸਾਡੇ ਸਾਰੇ, ਕੋਈ ਡਾਕਟਰ ਆ, ਕੋਈ ਇੰਜੀਨੀਅਰ ਆ, ਕੋਈ ਪੀ ਐਚ ਡੀ ਕੀਤੀ ਆ, ਕੁਛ ਕੁਛ ਆ। ਅਸੀਂ ਪ੍ਰੋਮਿਸ ਕਰਦੇ ਆ ਕਿ ਅਸੀਂ ਕਦਰਾਂ ਕੀਮਤਾਂ ਨੂੰ ਬਹਾਲ ਕਰਾਂਗੇ। ਬਾਕੀ ਜਿਹੜੀਆਂ ਮੱਛੀਆਂ ਦੀ ਤੁਸੀਂ ਗੱਲ ਕੀਤੀ ਆ, ਕੀ ਕਹਿਣਾ, ਇਹ ਤਾਂ ਹੋਣਾ ਨਹੀਂ ਚਾਹੀਦਾ ਇਹ, ਕਿਉਂਕਿ ਆਪਣੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ।
ਆਉਣ ਵਾਲੇ ਸਮੇਂ ਵਿੱਚ ਕੀ ਉਪਰਾਲਾ ਕਰ ਰਹੀ ਹੈ ਐਸੋਸੀਏਸ਼ਨ?
ਹਾਂ, ਦੇਖੋ, ਅਸੀਂ ਪਹਿਲਾਂ ਵੀ ਸਮਾਜ ਭਲਾਈ ਦੇ ਕੰਮ ਕੀਤੇ ਆ ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਇੱਕ, ਜਿੱਦਾਂ ਵੀ ਸਾਡੀ ਟੀਮ ਫੈਸਲਾ ਕਰੂਗੀ, ਅਸੀਂ ਇੱਕ ਮੰਗ ਪੱਤਰ ਦੇਵਾਂਗੇ। ਮੀਡੀਆ ਪਾਲਿਸੀ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਉਹ ਲਾਗੂ ਕੀਤੀ ਜਾਵੇ ਜਿਹੜੀ।
ਕੀ ਅੱਜ ਤੁਹਾਨੂੰ ਫੇਰ ਅੱਜ ਚੌਥੀ ਵਾਰ ਜਿਹੜਾ ਚੇਅਰਮੈਨ ਚੁਣਿਆ ਗਿਆ ਜੀ, ਉਸ ਬਾਰੇ?
ਮੈਨੂੰ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੈਂ ਲਗਾਤਾਰ ਦੋ ਹਜ਼ਾਰ ਸੋਲਾਂ ਤੋਂ ਰਿਪੋਰਟਰ ਐਸੋਸੀਏਸ਼ਨ ਜੁਆਇਨ ਕੀਤੀ ਸੀ ਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਤੱਕ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਮੈਨੂੰ ਇਹਨਾਂ ਨੇ ਮਾਨ ਸਤਿਕਾਰ ਦੇ ਕੇ ਚੇਅਰਮੈਨੀ ਦਿੱਤੀ ਤੇ ਮੈਂ ਲਗਾਤਾਰ ਨੌਂ ਸਾਲ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਚੇਅਰਮੈਨੀ ਕੀਤੀ ਹੈ। ਪਰ ਹੁਣ ਇਹ ਅੱਜ ਇਹਨਾਂ ਨੇ ਮੈਨੂੰ ਪੰਜਾਬ ਦਾ ਰਿਪੋਰਟਰ ਐਸੋਸੀਏਸ਼ਨ ਦਾ ਕਨਵੀਨਰ ਬਣਾ ਕੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਸ਼ੁਕਰ ਕਰਦਾ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਮੈਨੂੰ ਮਿਹਰ ਸਦਕਾ, ਉਹਨਾਂ ਦੀ ਮਿਹਰ ਸਦਕਾ ਇਹਨਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਵਾਂਗਾ।
ਸਮੱਸਿਆ।